ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਾਲੂ ਸਿੰਘ ਰੁਰੈਲ ਸਿੰਘ ਪਹੁੰਚ ਚੁੱਕੇ ਆ, ਬਾਈ ਹੁਣੀ ਆ ਗਏ ਆ। ਹਜੂਰ ਸਾਹਿਬ ਗਏ ਸੀ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ। ਚਲੋ ਦਰਸ਼ਨ ਕਰਿਆ ਤੇ ਵੀਰ ਹੋਣਾਂ ਨੇ ਕੰਮ ਸ਼ੁਰੂ ਫਿਰ ਕਰ ਲਿਆ ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਾਰੇ ਹੀ Sandeep dairy farm channel ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਦਰਸ਼ਨ ਕਿਵੇਂ ਬਾਈ?
ਬਸ ਵਧੀਆ ਵਧੀਆ, ਦਰਸ਼ਨ ਬਹੁਤ ਵਧੀਆ ਆਏ ਸੰਦੀਪ ਭਾਈ, ਬੜੀ ਕਿਰਪਾ ਬਾਬੇ ਦੀ, ਇੱਕ ਸਵਰਗ 'ਚ ਹੋ ਕੇ ਆਏ ਆ।
ਵਧੀਆ। ਚਲੋ ਚਲੋ ਵਧੀਆ ਮਹਾਰਾਜ। ਹਾਂ ਬਿਲਕੁਲ ਸਵਰਗ ਹੀ ਆ ਜੀ, ਬਿਲਕੁਲ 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 ਜੀ, ਬਿਲਕੁਲ ਬਿਲਕੁਲ।
ਹਾਂਜੀ, ਹਾਂ ਸਵਰਗ ਆ ਜੀ, ਹਾਂ ਕਿ ਨਹੀਂ? ਤੇ ਬਹੁਤ ਆਨੰਦ ਆਇਆ ਵਾ। ਹਾਂਜੀ, ਤੇ
ਜ਼ਰੂਰੀ ਹੈ ਕਿ ਨਹੀਂ ਜਾਣਾ? ਸਾਲ ਬਾਅਦ ਇੱਕ ਵਾਰ ਗੇੜਾ ਕੱਢਿਆ ਕਰੋ।
ਜਾਣਾ ਚਾਹੀਦਾ, ਤੁਸੀਂ ਵੀ ਕੱਢ ਆਏ, ਅਸੀਂ ਵੀ ਕੱਢ ਆਏ।
ਮੇਰਾ ਬਾਪੂ ਧੋਤੇ ਜਾਂਦੇ।
ਹਾਂ ਸਹੀ ਗੱਲ ਆ।
ਘਰੇ ਪਾਪ ਕਰੀ।
ਸਹੀ ਹੈ ਕਿ ਆਪਾਂ ਸਿੱਧਾ ਦੇਖੋ ਮੇਰੀ ਇਹ ਪਤਾ ਗੱਲ ਕੀ, ਇੱਕ ਨਾ ਪਿੱਠ ਪਿੱਠ ਅਸੀਂ ਆਪ ਕਹਿੰਦੇ ਬਈ ਪਾਪ ਹੀ ਹੈ ਕਿ ਨਹੀਂ, ਹਨਾ?
ਨਹੀਂ ਪਾਪ ਕਰੀਦੇ ਆ, ਚਲੋ ਹੋ ਹੀ ਜਾਂਦੇ ਆ ਯਾਰ, ਆਪਾਂ ਇਹ ਨਹੀਂ ਆਂਦੇ ਵੀ ਅਸੀਂ ਬੜੇ ਸੱਚੇ ਆ, ਹੋ ਜਾਂਦੇ ਪਾਪ ਭਾਈ। ਹਾਂ ਪਾਪ ਆ।
ਉਹ ਚਲੋ ਮਾੜਾ ਮਾੜਾ ਝੂਠ ਤੋਂ ਚੱਲਦਾ ਹੀ ਹੈ।
ਹਾਂਜੀ, ਵਪਾਰ ਜਿਹੜਾ ਥੋੜਾ ਹੈ ਹੀ, ਤੁਹਾਨੂੰ ਪਤਾ ਵੀ ਇਹਦੇ ਝੂਠ ਹੈਗਾ ਹੀ ਹੈਗਾ।
ਹਾਂ ਕੰਮ ਹਾਂ, ਪਰ ਉਹ ਕਰਦੇ ਆ ਚੱਲਦਾ ਝੂਠ ਜਿਹੜਾ ਚੱਲ ਜੇ, ਹਨਾ?
ਹਾਂ ਹਾਂ ਚੱਲ ਜੇ ਨਹੀਂ, ਹੁਣ ਇਹ ਥੋੜੀ ਆ ਵੀ
ਇਹ ਨਹੀਂ ਕਿ ਗਲਤ ਕੰਮ ਨਹੀਂ। ਹੂੰ ਹਾਂ
ਥੋੜਾ ਬਾਜੀ ਕਰੇ ਕੋਈ।
ਹੁਣ ਮੰਨ ਲਓ ਇਹੋ ਹੀ ਵੈੜ ਆ, ਇਹਦੇ ਕੋਲ ਇਸ ਵੇਲੇ 17 ਕਿਲੋ ਆ, ਇਹਦੇ ਕੋਲ 25 ਕਿਲੋ ਹੋਣੀ ਕਹਿ ਦਈਏ ਤੇ ਮਜ਼ਾ ਥੋੜੀ ਆ, ਹਨਾ?
ਨਾ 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 ਹਾਂ ਹਾਂ ਹੁਣ ਕਹਿ ਦਈਏ ਤੇ ਬਸ ਕਹਿ ਦਈਏ ਕੋਈ ਥਾਣੀ ਡੇਡ ਹੋਵੇ, ਹਨਾ?
ਉਹ ਤੇ ਫਿਰ ਝੂਠ ਆ ਨਾ।
ਉਹ ਗਲਤ ਹੋ ਬਿਲਕੁਲ ਬਿਲਕੁਲ।
ਜੇ 17 ਤੇ 18 ਕਹਿ ਦਈਏ ਤੇ ਬੜਾ ਵਾ, ਚੱਲ ਜੂ ਕਿਲੋ 2 ਕਿਲੋ ਦਾ ਚੱਲ ਜੂ, ਤੇ ਜੇ ਹੁਣ ਦਹੇ ਦਹੇ ਕਿਲੋ ਦਾ,
ਵੇਲਾ ਹੁਣ ਪਿੱਛੋਂ ਗਰਮੀ ਇੰਨੀ ਸੀ, ਤੁਹਾਡੇ ਕੋਲ ਠੰਡਾ ਆ ਗਿਆ ਫਿਰ ਮੌਸਮ ਵੇਲਾ ਕਿੰਨਾ ਠੰਡਾ।
ਸੰਦੀਪ ਭਾਜੀ ਉਧਰ ਨਾ ਜਿੰਨੇ ਦਿਨ ਆਪਾਂ ਰਹੇ ਨਾ,
ਚਲੋ ਉੱਥੋਂ ਠੰਡੇ ਤੋਂ ਆਏ ਨਾ ਸੀ ਇਸ ਕਰਕੇ
ਹਾਂ ਅੱਛਾ
ਅਸੀਂ ਨਹੀਂ ਸੂਰਜ ਵੇਖਿਆ।
ਉੱਥੇ ਨਹੀਂ ਨਹੀਂ
ਬੱਦਲ
ਨਾ ਐਡਾ ਦਾ ਜਿੱਦਾਂ ਦਾ ਹੋਣਾ।
ਹਾਂ ਬੱਦਲ ਨਹੀਂ, ਮੀਂਹ ਪੈਂਦੇ ਰਹੇ ਤੇ ਹਾਂ ਬੜੀ ਬਾਬੇ ਦੀ ਕਿਰਪਾ ਰਹੀ ਆ।
ਮੀਂਹ ਪੈਂਦੇ ਰਹੇ। ਅੱਛਾ
ਤੇ ਜੇ ਅੱਜ ਇੱਥੇ ਆ ਗਏ ਆ, ਇੱਥੇ ਵੀ ਬਦਲ ਕਰਾ ਲਿਆ ਬਾਬੇ ਕੋ।
ਹਾਂ ਤੇ ਤਿੰਨ ਤਿੰਨ ਕਿਲੋਮੀਟਰ ਬਣ ਜਾਣਾ, 3 ਕਿਲੋਮੀਟਰ ਹੋਊਗਾ ਇਹਨਾਂ ਦਾ।
ਹੈਂ ਹਾਂ ਇਹਨਾਂ ਹੈਗਾ 2000 ਤੇ ਕੁਝ ਹੈਗਾ ਵਾ।
ਅੱਛਾ ਫਿਰ
ਹਾਂ
2051।
ਗੱਡੀਆਂ ਤੁਸੀਂ ਭਰਾਵਾ 5 ਸਟਾਰ ਲਈ ਉਹ ਵੱਡੀਆਂ ਹੁੰਦੀਆਂ, ਉਹਨਾਂ ਜਾਂਦੇ।
ਨਹੀਂ ਤੇ ਚਲੋ ਉਹ ਮਾਲਕ ਖੜਨ ਵਾਲਾ ਹੈ ਕਿ ਕਲਗੀਆਂ ਵਾਲਾ।
ਚਲੋ ਜਾਣਾ ਹੀ ਅੰਦਰ ਹੁੰਦਾ ਕਿ ਨਹੀਂ।
ਹਾਂਜੀ ਹਾਂਜੀ।
ਚਲੋ ਕਿੰਨੀਆਂ ਫਿਰ ਅੱਜ
ਅੱਜ ਸੰਦੀਪ ਭਾਜੀ 7 ਪੀਸ ਸੀ, ਇੱਕ ਚਲ ਗਈ ਆ ਤੇ ਹੁਣ 6 ਰਹਿ ਗਈਆਂ।
ਕਰਾ ਦਈਏ ਫਿਰ? ਬਹਿ ਜਾ ਬਹਿ ਜਾ, ਆ ਜਾਓ ਫਿਰ ਉਧਰੋਂ।
ਬਹਿ ਜਾ ਬਹਿ ਜਾ ਆ ਕੇ
ਬਾਬੇ ਨੇ ਕਰਾਉਣੀ ਆ ਜੀ।
ਆ ਆ ਜਾਓ ਜਾਓ ਫਿਰ।
ਉਹਨੇ ਕਰਾਉਣੀ ਆ ਜਿਹਦੇ ਘਰੋਂ ਹੋ ਗਿਆ ਆ, ਹੁਣ ਬਸ ਬਹਿ ਜਾ ਬਹਿ ਜਾ ਹੀ ਹੋਣੀ ਆ। ਤੇ
ਲੈ ਵੀ ਸ਼ੰਭੂਆ ਆ ਜਾ ਕਰਾਂ ਇੱਧਰ। ਗੱਬਣ
ਗੱਬਣ ਵਛੀ ਆ ਤਿਆਰ ਸੰਦੀਪ ਭਾਜੀ, 22-24 ਕਿਲੋ ਵਾਲੀ ਵੈੜ ਆ ਤੇ 6 ਦੰਦ ਵੈੜ ਆ।
ਹਾਂ ਹਾਂ ਲਓ ਜੀ, ਲੈ ਵੀ ਸ਼ੰਭੂ ਬੁਖਾਰ ਹੀ ਕਰਾਂ ਦੇ।
ਹਾਂਜੀ, ਤੇ ਥਣ ਥੁਣ ਵੇਖ ਲਾ, ਤੇ ਬੁੱਗਾ ਵਗਾ ਵਿਖਾ ਦੇ ਜਰਾ ਗਾ।
ਹਲਵਾਈ ਦੇ ਲੱਡੂ ਵੇਖ ਲੈ ਲੱਗੇ।
ਇਹ ਨਹੀਂ ਤੁਸੀਂ ਪੱਪੂ ਕੋਲ ਲੱਡੂ ਨਹੀਂ ਹਟਾਣੇ ਕਿ ਨਹੀਂ?
ਲੱਡੂ ਲੱਡੂ ਹੀ ਨਾ ਜੀ ਨਾ, ਉਹ ਚੱਲਦੇ ਰਹਿਣੇ ਆ ਹੁਣ।
ਲੈ ਸ਼ੰਭੂ ਬੁਖਾਰੇ ਕਰੇ ਥੱਲੇ ਗਾਂ ਕੋ ਤੁਰਿਆ ਨਹੀਂ ਜਾਂਦਾ ਹੈ।
ਵਿਖਾਲ ਜਰਾ ਸ਼ੰਭੂ ਜਰਾ ਥਣ ਥੁਣ ਵਿਖਾ ਜਰਾ ਕਰਮਾਂ ਵਾਲੀ ਦੇ, ਥਣ ਥੁਣ ਵਿਖਾ।
ਬਿਲਕੁਲ ਬਿਲਕੁਲ
ਇਹ
ਆਪਾਂ ਹੀ ਲਾਇਆ ਥੱਲੇ।
ਹੈ ਕਿ ਨਹੀਂ ਨਮੂਨਾ ਹੀ ਲੇਵੇ ਇਦਾਂ ਦੇ ਹੀ ਹੋਣੇ ਆ, ਥੱਬਿਆਂ ਵਾਲੇ ਹੀ ਹੁਣ,
ਐਂਡੀ ਐਂਡੀ ਥੱਬੇ ਤੇ ਚੱਲਣਗੀਆਂ।
ਥੱਬੇ ਵਾਲੀਆਂ ਵੀ ਭਾਅ ਵੀ ਜਾਇਜ਼ ਜਾਇਜ਼ ਜੀ, ਬਿਲਕੁਲ ਜਾਇਜ਼ ਭਾਅ ਕਰਨੇ ਸੰਦੀਪ ਭਾਅ, ਨਾ 85 ਨਾ 80, 72,000 ਦੀ ਵੱਛੀ।
ਬੋਲੋ ਫਿਰ
ਹਾਂ ਨਾ ਇਦਾਂ ਹੀ ਜਾਣ ਕਰਮਾਂ ਵਾਲੀਆਂ ਬਾਹ।
ਚੱਲਣ ਦੋ ਜਾਂ ਆਪ ਰਿੰਗ ਬੰਦ ਕਰੋ, ਰਿੰਗ ਬੰਦ ਕਰੋ।
ਠੀਕ ਹੈ ਜੀ।
ਇਹ ਵੀ ਗੱਬਣ।
ਨਹੀਂ ਇਹ ਸੂਈ ਰਾਤ ਦੀ ਸੰਦੀਪ ਜੀ, ਆਹ ਵੱਛੀ ਐਰ ਸ਼ਹਿਰ ਇਹਦੇ ਪਿੱਛੇ। ਹਾਂਜੀ
ਅੱਛਾ ਲਓ ਜੀ ਖੋਲੋ, ਰਾਤ ਦੀ ਸੂਈ ਆ ਤੇ ਆਏ ਸ਼ਹਿਰ ਵੈੜ ਥਣ ਥੁਣ ਉਹਦਾ ਵੀ ਵਿਖਾ ਦੇ।
ਹਾਂਜੀ ਹਾਂ, ਮਗਰ ਵੱਛੀ ਐਰ ਸ਼ਹਿਰ ਦੀ ਆ, ਬਾਕੀ ਇਹ ਕ੍ਰੋਸ ਚ ਆ ਜਾਂਦੀ ਆ।
ਇਹ ਵੀ ਪੱਪੂ ਹਲਵਾਈ ਦੇ ਲੱਡੂ ਹੀ ਆ,
ਥਣ ਥੁਣ ਵਿਖਾਲ ਦੇ, ਪੱਪੂ ਹਲਵਾਈ ਦੇ ਲੱਡੂ ਹੀ ਇਹਨੂੰ ਵੀ ਲੱਗੇ ਕਰਮ ਵਾਲੀ ਨੂੰ।
ਚੱਲਣ ਦੇ ਕਰ।
ਬਾਕੀਆਂ ਪਲੀਆਂ ਜੁੜੀਆਂ ਵਹਿਣਾ, ਇਹ ਨਹੀਂ ਵੀ ਲਿੱਸੀਆਂ ਲੁੱਸੀਆਂ।
ਸ਼ੰਭੂ ਉੱਪਰ ਨੂੰ ਕਰ ਲਾ ਮਾੜਾ ਫੋਨ ਨੂੰ।
ਖਾਣ ਵੇਖ ਲਓ ਕਿਹੜਾ ਲੱਗਾ ਵੀਰ ਜੀ,
ਠੀਕ ਆ।
ਬਾਕੀ ਠੰਡੀਆਂ ਕਰਮ ਵਾਲੀਆਂ।
ਮਾੜੀ ਨਾੜਾਂ ਨੂੰ ਦਿਖਾ।
ਹਾਂ, ਇੱਕ ਮਿੰਟ, ਇੱਕ ਮਿੰਟ, ਵਿਖਾਓ ਵਿਖਾਓ ਵਿਖਾ, ਇੱਕ ਉੱਥੇ ਲੈ ਚਲੋ।
ਖਲੋ ਪੁੱਤ ਓਏ, ਖਲੋ ਖਲੋ, ਉੱਥੇ ਲੈ ਖੜ ਖਾਲੀ ਜਰਾ।
ਬਸ ਠੀਕ ਆ, ਵਿਖਾ ਰਹੇ ਸ਼ੰਭੂ ਥੱਲੋਂ ਬਹਿ ਕੇ। ਚੱਲ ਬੰਨੋ ਬਈ ਇੱਥੇ। ਬੋਲੋ ਫਿਰ।
ਸੰਦੀਪ ਭਾਜੀ, ਇਹ ਵੀ ਵੱਛੀ ਜਾਇਜ਼ ਹੀ ਦੇ ਦੇਣੀ ਆ, ਜਾਇਜ਼ ਹੀ ਜਾਇਜ਼ ਹੀ, ਨਾ 62 ਦੀ ਨਾ 60 ਦੀ, 55,000 ਦੀ ਦੇ ਦਈਏ।
ਜੈ ਜੀ ਕੰਮ। ਹੂੰ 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 ਕਰ ਦੋ ਮੁਆਨਦਾ ਜਿਹੜਾ ਮੈਂ 2000 53,000 ਦੇ ਚੱਲਣ ਦੇ।
ਕਰ ਲਾ ਆਪੇ ਕਰਾ ਲਾ। ਚੱਲ ਠੀਕ ਆ, 53,000 ਦੀ।
ਆ ਜੀ, ਲਾ ਜੀ।
ਇਹ ਪਹਿਲਣ ਵੱਛੀ ਸੰਦੀਪ ਜੀ, ਚਾਰ ਦੰਦ।
ਗੱਬਣ।
ਹਾਂਜੀ, ਇਹ ਵੀ ਚੌਗੀ ਜੇ ਵੱਛੀ।
ਅੱਛਾ, ਇਹ ਵੀ ਚਾਰ ਦੰਦੀ ਆ।
ਹਾਂ, ਚਾਰ ਦੰਦ ਜੇ ਵੱਛੀ ਇਹ ਵੀ, ਇਹ ਵੀ ਚੌਗੀ ਜੇ।
ਲੈ ਜੀ, ਪਹਿਲਾ ਸੂਆ, ਚਾਰ ਦੰਦ।
ਹਾਂਜੀ, ਹਾਂ, ਇਹਦੇ ਪਿੱਛੇ ਚੋਬਰ ਜੇ।
ਇਹ ਵੀ ਵੇਖੋ ਕਰਾਂ ਦੀ, ਚੋਬਰ ਮਗਰ ਆ ਗਿਆ।
ਹਾਂਜੀ,
ਆ ਜਾਓ ਕਰਾਂ ਦੇ। ਬਸ ਠੀਕ ਆ। ਹਾਂਜੀ, ਫਿਰ ਬੋਲੋ।
ਇਹ ਵੀ ਜਾਇਜ਼ ਹੀ ਦੇ ਦੇਣੀ ਆ ਸੰਦੀਪ ਭਾ,
ਜੈ ਜੀ, ਜੈ ਜੀ।
50 ਦੀ ਪਾ ਦਈਏ ਤਾਂ ਹੀ ਵਿਕਣੀ ਆ ਸੰਦੀਪ ਜੀ। ਬਾਕੀ ਤੁਸੀਂ ਮਾਨਤਾ ਕਰਾ ਲਓ ਜਿੰਨਾ ਕਰਾਉਣਾ।
ਕਿਤੇ ਨਾ ਕਰਾਉਣਾ।
45,000 ਦੀ ਚੱਲਣ ਦਿਓ।
ਜਾਣ ਦਿਓ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
45,000 ਦੀ। ਇਹ ਵੀ ਗੱਬਣ।
ਨਹੀਂ, ਸੂਈ ਸੰਦੀਪ ਜੀ, 17 ਕਿਲੋ ਦੁੱਧ ਤਿਆਰ, 25 ਕਿਲੋ ਵਾਲੀ ਵੈੜ ਆ ਤੇ ਵੱਛੀ ਮਗਰ ਆ ਡੱਬੀ, ਵਿਖਾ ਦੇ ਸ਼ੰਭੂ ਜਰਾ ਡੱਬੀ ਵੱਛੀ ਮਗਰ।
ਲਓ ਵੀ, ਇਹ ਵੀ ਦਿਖਾ। ਡੱਬੀ ਵੱਛੀ ਮਗਰ, ਚੱਲਣ ਦੇ ਕਰਾਂ ਦੇ ਹੈ।
ਅੱਜ ਵੱਛੀਆਂ ਵਾਲੀਆਂ ਹੀ ਆ, ਵੱਛੀਆਂ ਵਾਲੀਆਂ ਹੀ ਅੱਜ।
ਬਸ ਠੀਕ ਆ ਫਿਰ।
ਹਾਂਜੀ, ਚਵਾਈ ਬਿਲਕੁਲ ਓਕੇ, ਮੋਟਰਾਂ ਲੱਗੀਆਂ ਮੋਟਰਾਂ ਸੰਦੀਪ ਭਾ।
ਚੁਆਈ ਚੂ ਠੀਕ ਆ ਗੁਰਦਿਆਲਾ? ਮੋਟਰਾਂ ਹੀ ਲੱਗੀਆਂ
ਹਾਂਜੀ, ਤੇ ਲੇਵੇ ਲੱਗੇ, ਕਲਾਵੇ ਲੱਗੇ ਆ ਥੱਲੇ, ਮੀਟਰ ਮੀਟਰ ਦੇ
ਮੀਟਰ ਮੀਟਰ ਤੇ ਲੈ ਗਿਆ ਮੀਟਰ।
ਤੁਸੀਂ, ਗੱਡੀਆਂ ਪਹਿਲੇ ਖੜੀਆਂ ਕਰ ਲਈ ਲਿਆ ਕੇ
ਥੱਬੇ ਹੀ ਬੰਨੀ ਫਿਰਦੀਆਂ ਕਰਮਾਂ ਵਾਲੀਆਂ। ਹਾਂ, ਇਹ ਦੋਵਾਂ ਤਿੰਨਾਂ ਘੰਟਿਆਂ ਜੀ, ਦੋਵਾਂ ਤਿੰਨਾਂ ਘੰਟਿਆਂ ਜੀ ਮਾਲ ਬੱਧਾ ਆ।
ਹੈ। ਅੱਛਾ, ਹਾਂਜੀ, ਬੋਲੋ ਫਿਰ।
ਹਾਂਜੀ, ਬਾਕੀ ਸੰਦੀਪ ਭਾ, ਇਹ ਨਹੀਂ ਵੀ 24 25 ਕਿਲੋ ਵਾਲੀ ਆ ਤੇ ਇਹਨੂੰ ਹੁਣ 80 ਦੀ ਪਾ ਦਈਏ, ਉੱਡਦੀਆਂ ਵਾਲਾ ਹੀ ਭਾ।
ਹਾਂ ਹਾਂ,
ਇਹ ਵੀ ਜਾਣ ਦੇ ਨਾ ਦੇਣੀ 75 ਦੀ ਨਾ 70 ਦੀ, 65,000 ਦੀ ਵੱਛੀ।
ਕਿੰਨਾ
ਹਾਂ ਨਾ ਹੀ ਗਈਆਂ ਨਾ ਜਾਣੀਆਂ ਆ ਹੁਣ ਕੇ ਬਾਹਰ ਲੈ ਕੇ ਰੱਬ ਦਾ।
ਮੌਜਾਂ ਇਹ ਗਈਆਂ, ਇਹ ਗਈਆਂ, ਪੱਪੂ ਦੇ ਨਾਲ ਹੀ ਜਾਣਗੇ।
ਇਹ ਵੀ ਵੱਛੀ ਸੂਈ ਜੇ, ਇਹਦੇ ਮਗਰ ਵੀ ਵੱਛੀ ਕਾਲੀ।
ਕਾਲੀ ਬੈੜ,
ਹਾਂਜੀ, ਇਹਦੇ ਕੋਲ ਵੀ 16 ਕਿਲੋ ਦੁੱਧ ਤਿਆਰ ਜੇ ਆ ਵੇਲੇ।
16 ਕਿਲੋ ਦੁੱਧ ਆ। ਆ ਜਾਓ।
ਹਾਂਜੀ, ਵੇਖ ਐ ਨਾ ਨੁਕਰੀ ਘੋੜੀ, ਇਹ ਬੂਥੀ ਲੱਗੀ ਵੱਛੀ ਨੂੰ, ਥਣ ਵੇਖ ਲੱਗਾ, ਕੋਨਾ ਹੀ ਲੱਗੀਆਂ ਤੀਆਂ ਤੀਆਂ ਵਾਲੀਆਂ, ਹੈ ਕਿ ਨਹੀਂ?
ਅੱਗੇ ਕੌਣ ਨਹੀਂ ਆ ਇਹਨਾਂ ਨੇ ਇਹ ਬਈ।
ਕੋਨਾ ਹੀ ਕੋਨਾ ਹੀ। ਜੇ ਕੋਨਾ ਤੀਆਂ ਵਾਲੀਆਂ ਤੇ ਰੇਟ ਵੀ ਉਹੀ ਚੱਲਣੇ ਆ, ਤੀਆਂ ਵਾਲੇ ਕੋਨਾ ਵਾਲੇ ਹੀ।
ਚੱਲ
ਇਹ ਥੋੜੀ ਆ ਵੀ ਕੰਮ ਕਿਤੇ ਉੱਚੇ ਹੋ ਜਾਣੇ ਆ। ਨਾ ਵੀ ਨਹੀਂ 75 ਦੀ ਵੀ ਨਹੀਂ ਦੇਣੀ, ਇਹ ਵੀ 70 ਦੀ ਵੀ ਨਹੀਂ ਦੇਣੀ, ਇਹ ਵੀ 65,000 ਦੀ।
ਬੋਲੋ ਬੋਲੋ। ਇਹ ਵੀ 65,000 ਦੀ ਚੱਲਣ ਦੇ।
ਠੀਕ ਹੈ ਜੀ।
ਲੈ ਵੀ, ਇਹਦਾ ਹੁਣੇ ਸੂਈ ਆ ਹਜੇ।
ਇਹ ਜੇ ਸੂਈ ਆ ਸੰਦੀਪ ਜੀ, ਦੋ ਦੰਦ ਵੱਛੀ ਆ ਨਾ ਕਾਲੂ? ਦੋਂਦੀ।
ਬੱਚੀ ਮਾਰ।
ਨਹੀਂ, ਵੱਛਾ ਦਿੱਤਾ ਸੰਦੀਪ ਜੀ ਇਹਨੇ।
ਅੱਛਾ ਜੇ ਜ਼ਹਿਰ ਜੂਰ ਪੈਣੀ ਆ।
ਹਾਂ, ਤੇ ਵੇਖ ਲਾ, ਹੈ ਕਿ ਨਹੀਂ, ਜਿੱਦਾਂ ਇੰਗਲੈਂਡ ਦੀ ਹੁੰਦੀ ਆ ਨਾ ਗੋਰੀ, ਉਦਾਂ ਦੀ ਆ ਮੇਮ, ਹੈ ਕਿ ਨਹੀਂ?
ਓਹੋ, ਨਸਲ। ਹਾਂ, ਗੋਰੀ ਹੈ। ਵੇਖ ਵੇਖ ਵੇਖ
ਵੇਖ ਨੋਕ ਵਾਲਾ ਥਣ ਲੱਗਾ ਕਰਮ ਵਾਲੀ ਨੂੰ, ਜੇਰ ਸੁੱਟਣੀ ਆ ਜੇ ਵੱਛੀ ਨੇ।
ਬਾਜੀ, ਗਾਂ ਬਾਲਾ ਵੀ ਬੋਲਣ ਲੱਗ ਗਏ।
ਜਰਾ ਕੱਲ ਐਨ ਮੂੰਹ ਕਰ, ਇੰਗਲੈਂਡ ਵਾਲੀਆਂ ਦੇ ਮੂੰਹ ਵਿਖਾਈ ਦਈਦੇ ਆ ਕਰਮ ਵਾਲੀਆਂ ਦੇ।
ਗੁਰਦਿਆਲ, ਗੁਰਦਿਆਲ ਕੀ ਖਾਣ ਖੂਨ ਲੱਗ ਗਏ ਮੈਨੂੰ ਤਾਂ।
ਹਾਂਜੀ, ਵਿਖਾ ਲਿਆ ਥਾਦਾ ਮੂੰਹ ਮਾਂ ਵਿਖਾ ਦੇ ਪੁੱਟ ਕੇ।
ਠੀਕ ਹੈ ਜੀ। ਹੁਣ ਥੋੜੀ ਜਿਹੀ ਨਾ ਵੱਛੀ ਲਿਬੜ ਗਈ ਆ, ਚਲੋ ਸੂਈ ਆ ਤਾਂ ਕਰਕੇ।
ਹੈਂ?
ਸੂਈ ਆ, ਲਿਬੜ ਗਈ ਆ, ਨਹੀਂ ਤਾਂ ਚਿੱਟੀ ਮੇਮ ਆ, ਚਿੱਟੀ ਮੇਮ ਆ।
ਬੋਲੋ।
ਦੀਪ ਜੀ, ਇਹ ਵੀ ਜਾਇਜ਼ ਹੀ ਵੱਛੀ ਦੇਣੀ ਆ। ਇਹ ਵੀ ਕੋਈ 85 ਦੀ ਨਹੀਂ ਦੇਣੀ, ਕੋਈ 80 ਦੀ ਨਹੀਂ ਦੇਣੀ, 75,000 ਦੀ।
ਚਲੋ ਚਲੋ।
ਠੀਕ ਆ।
ਬਿਲਕੁਲ।
ਕਰਾਉਣਾ ਕੋਈ ਥੋੜਾ ਬਹੁਤ ਮਾਨਤਾਨ ਕਰਾ ਲਾ ਉਹਨੇ ਕੋਈ ਗੱਲ।
ਚਲੋ 2000 ਜਾ 73,000।
ਚੱਲ 73,000 ਦੀ।
ਲੈ ਵੀ 2 3 4 5 6, 6 ਵੈੜਾ ਐਂਡ ਪੀਸ।
ਹਾਂ ਨਾ ਹੀ। 6 ਪੀਸ ਆ। ਹਾਂਜੀ।
ਰੇਟ ਤੁਹਾਨੂੰ ਪਤਾ ਲੱਗ ਹੀ ਗਿਆ ਤੇ
ਰੇਟ ਤੇ ਹੁਣ ਇਦਾਂ ਦੇ ਹੋਣੇ ਉੱਡਦੀਆਂ ਵਾਲੇ ਹੀ।
ਇਦਾਂ।
ਹੁਣ ਬਥੇਰੀ ਛੁੱਟੀ ਕਰ ਲਈ ਆ।
ਚਲੋ ਬਿਲਕੁਲ।
ਠੀਕ ਹੈ ਕਿ ਨਹੀਂ?
ਬੋਲੋ ਫਿਰ ਨੰਬਰ।
20-25 ਦਿਨ ਹੋ ਗਏ ਭਰਾ ਬੈਕ ਹੋਏ ਆ ਪਛਾਣ ਤੇ ਉਹਨਾਂ ਕੀ ਹੋਣਾ।
ਚਲੋ ਕੋਈ ਨਹੀਂ, ਕੋਈ ਗੱਲ ਨਹੀਂ, ਇਹ ਨਾ ਇਹ ਕੋਈ ਫਿਰ ਨਹੀਂ, ਉਹਨੇ ਹੀ ਕੰਮ ਚਲਾਉਣਾ ਚਲਾਉਣਾ ਹਨਾ ਜੀ।
ਆ ਉਹਨੇ ਮਾਲਕ ਦੇ ਉਹਦੀਆਂ ਡੋਰਾਂ ਦੇ ਬਸ ਉਹਦੇ ਸਿਰ ਤੇ ਹੀ ਆ।
ਹਾਂ ਹਾਂ, ਇਹ ਸਭ ਐਂ ਹੀ ਚੱਲੀ ਜਾਣਾ ਕਹਿੰਦੇ ਜੀ।
ਹਾਂਜੀ ਹਾਂਜੀ, ਨਹੀਂ ਜਾ ਸਕਦੇ ਕਿ ਹੁਣ ਜੇ ਹੁਣ ਸੋਚੀਏ ਤੇ ਤੁਸੀਂ ਨਿਕਲ ਹੀ ਨਹੀਂ ਸਕਦੇ, ਪਰ ਤੁਸੀਂ ਵੀ ਕੱਢੇ ਹੀ ਆ ਨਾ 10 ਦਿਨ।
ਐ ਫਿਰ ਜਾ ਹੀ ਨਹੀਂ ਸਕਦੇ ਆਪਾਂ ਕਿਤੇ, ਸਹੀ ਹੈ ਕਿ ਨਹੀਂ? ਹਾਂ ਲੈ ਵੇਖ ਲੈ, ਦੱਸ ਕੱਢ ਕੇ ਆਏ ਕਿ ਨਹੀਂ?
ਤੇ ਚਲੋ ਕੋਈ ਗੱਲ ਨਹੀਂ ਆ, ਸਾਲ ਦੇ ਵਿੱਚ ਕੱਢਣੇ ਵੀ ਚਾਹੀਦੇ ਭਾਜੀ, ਮੈਂ ਤਾਂ ਨਾ।
ਚਲੋ ਬਿਲਕੁਲ ਬਿਲਕੁਲ।
96468 27503, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।